ਸਤਿ ਸ਼੍ਰੀ ਅਕਾਲ ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਆਪ ਨੇ ਕਾਂਗਰਸ ਨੂੰ ਦਿੱਤੀ ਚੌਵੀ ਘੰਟੇ ਦੀ ਅਲਟੀਮੇਟਮ, ਕਿਹਾ ਮਕਾਨ ਨੂੰ ਬਾਹਰ ਮਕਾਨ ਮਕਾਨ ਨੂੰ ਬਾਹਰ ਕੱਢੋ ਅਤੇ ਨਹੀਂ ਤਾਂ ਇੰਡੀਆ ਚੋਂ ਕਰਾਂਗੇ ਬਾਹਰ। ਜਾਣੋ ਕਿਉਂ ਵਧਿਆ ਵਿਵਾਦ। ਇਸ ਦੇ ਨਾਲ ਹੀ ਆ ਰਹੀ ਹੈ ਖਬਰ, ਦਿੱਲੀ 'ਚ ਹੋਣ ਵਾਲੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਏਏਪੀ ਤੇ ਕਾਂਗਰਸ ਵਿਚਾਲੇ ਲੜਾਈ ਸਾਹਮਣੇ ਆ ਰਹੀ ਹੈ। ਅਜੇ ਮਾਨਕ ਵੱਲੋਂ ਅਰਵਿੰਦਰ ਕੇਜਰੀਵਾਲ ਨੂੰ ਦੋਸ਼ ਦੇਸ਼ ਵਿਰੋਧ ਵਿਰੋਧੀ ਕਹਿਣ ਦਾ ਆਪ ਗੁੱਸੇ 'ਚ ਹਨ। ਆਪ ਨੇ ਕਾਂਗਰਸ ਤੋਂ ਚੌਵੀ ਘੰਟਿਆਂ 'ਚ ਮਾਨਕ ਖਿਲਾਫ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਵੀਰਵਾਰ ਨੂੰ ਇੱਕ ਪ੍ਰੈਸ ਕਾਨਫਰੰਸ ਨੂੰ ਦਿੱਲੀ 'ਚ ਮੁੱਖ ਮੰਤਰੀ ਅਤੀਸ਼ੀ ਅਤੇ ਦਿੱਗਜ ਆਪ ਨੇਤਾ ਸੰਜੇ ਸਿੰਘ ਨੇ ਕਾਂਗਰਸ ਤੇ ਤਿੱਖਾ ਨਿਸ਼ਾਨਾ ਸਾਧਿਆ ਅਤੇ ਦਿੱਲੀ ਦੇ ਮੁੱਖ ਮੰਤਰੀ ਆਤਿਸ਼ੀ ਨੇ ਕਿਹਾ ਕਿ ਕਾਂਗਰਸ ਦੇ ਬਿਆਨ ਕਾਰਵਾਈ ਤੋਂ ਸਾਫ਼ ਹੋ ਰਿਹਾ ਹੈ ਕਿ ਦਿੱਲੀ ਚੋਣ ਲਈ ਕਾਂਗਰਸ ਨੇ ਭਾਜਪਾ ਨਾਲ ਗੱਠਜੋੜ ਕੀਤਾ ਹੈ। ਮਾਨਕ ਨੇ ਕਿਹਾ ਹੈ ਕਿ ਅਰਵਿੰਦਰ ਕੇਜਰੀਵਾਲ ਨੇ ਵਿਰੋਧ ਉਸ ਨੇ ਕਿਹਾ, ਅੱਜ ਤੱਕ ਕਿਸੇ ਭਾਜਪਾ ਆਗੂ ਤੇ ਅਜਿਹੇ ਦੋਸ਼ ਲਾਏ ਗਏ ਹਨ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਪੱਚੀ ਦਸੰਬਰ ਨੂੰ ਕਾਂਗਰਸ ਦੇ ਸੀਨੀਅਰ ਨੇਤਾ ਅਮਜੇ ਅਜੇ ਮਾਨਕ ਨੇ ਆਪ ਨਾਲ ਗੱਠਜੋੜ ਤੇ ਕਾਂਗਰਸ ਦੀ ਵੱਡੀ ਗਲਤੀ ਕੀਤੀ। ਖਬਰ ਨੂੰ ਅੰਤ ਤੱਕ ਵੇਖਣ ਲਈ ਧੰਨਵਾਦ।